ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਕੈਨੇਡਾ ਦੇ ਨਿਆਗਰਾ ਫਾਲ ਤੇ ਆਇਆ ਹਾਂ। ਦੁਨੀਆ ਭਰ ਵਿੱਚ ਮਸ਼ਹੂਰ ਨਿਆਗਰਾ ਫਾਲ ਵੰਡਰ ਵਿੱਚੋਂ ਗਿਣਿਆ ਜਾਂਦਾ ਹੈ। ਹੁਣ ਦੇਖ ਕੇ ਇੰਝ ਲੱਗਾ ਜਿਵੇਂ ਪਰਮਾਤਮਾ ਨੇ ਸਾਰੀ ਖੂਬਸੂਰਤੀ ਸ਼ਾਇਦ ਇੱਥੇ ਭਰੀ ਹੋਈ ਹੈ। ਹਰ ਤਰਫ ਕੁਦਰਤ ਹੀ ਕੁਦਰਤ, ਬਲਿਹਾਰੀ ਕੁਦਰਤ ਵਸਿਆ ਸ਼ਬਦ ਯਾਦ ਆਉਂਦੇ ਨੇ। ਪਾਣੀ ਟਨਾ ਪਾਣੀ, ਟਨਾ ਟਨ ਪਾਣੀ ਗਿਰਦਾ ਇੱਥੇ ਔਰ ਸਦੀਆਂ ਤੋਂ ਗਿਰਦਾ ਆ ਰਿਹਾ ਹੈ। ਔਰ ਇਹ ਨਿਆਗਰਾ ਫਾਲ ਜਿਹੜਾ ਦੋਨੋਂ ਤਰਫ ਹੈ, ਅਮਰੀਕਾ 'ਚ ਵੀ, ਕੈਨੇਡਾ 'ਚ ਵੀ। ਮੈਂ ਕੈਨੇਡਾ ਦੀ ਸਾਈਡ ਤੇ ਆ ਤੇ ਇਹ ਬਾਰਡਰ ਹੈ ਇੱਥੇ। ਇਹਨੂੰ ਦੇਖ ਕੇ ਮੈਨੂੰ ਯਾਦ ਆਉਂਦਾ ਹੈ ਕਿ ਮੈਂ ਇਹ ਜਿਹੜਾ ਨਿਆਰਾਪਨ ਹੈ ਕੁਦਰਤ ਦਾ, ਉਹੋ ਜਿਹਾ ਨਿਆਰਾਪਨ ਹੀ ਸਾਡੇ ਧਰਮ ਦਾ ਹੈ, ਜਿਹਦੇ ਬਾਰੇ ਕਿ ਮੈਂ ਪੋਸਟਾਂ ਬਣਾਈ ਜਾ ਰਿਹਾ ਵਾਂ ਔਰ ਆਪ ਜੀ ਨੂੰ ਹਰ ਹਫ਼ਤੇ ਮੈਂ ਦਿੰਦਾ ਪੋਸਟ। ਇਸ ਹਫ਼ਤੇ ਜਦ ਅਸੀਂ ਇੱਥੇ ਆਏ ਹਾਂ ਤੇ ਮੈਨੂੰ ਯਾਦ ਆ ਗਿਆ ਕਿ ਮੈਂ ਸਿੱਖ ਧਰਮ ਦੇ ਨਿਆਰੇਪਨ ਦੀ ਜੋ ਗੱਲ ਕਰ ਰਿਹਾ ਸੀ ਆਪਣੀ ਪਿਛਲੀ ਪੋਸਟਾਂ ਵਿੱਚ, ਉਹਦੇ ਵਿੱਚ ਮੈਂ ਗੁਰੂ ਗ੍ਰੰਥ ਸਾਹਿਬ ਬਾਰੇ ਕਾਫੀ ਪੋਸਟਾਂ ਪਾ ਚੁੱਕਾ ਵਾਂ। ਤਾਂ ਅੱਜ ਇੱਕ ਹੋਰ ਪੋਸਟ, ਆਖਰੀ ਪੋਸਟ ਜਿਹੜੀ ਹੈ ਗੁਰੂ ਗ੍ਰੰਥ ਸਾਹਿਬ ਬਾਰੇ ਮੈਂ ਪਾਣੀ ਹੈ ਨਿਆਰੇਪਨ ਦੀ, ਉਹ ਹੈ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ। ਕਿੱਦਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇੱਕ ਵਿਗਿਆਨਕ ਢੰਗ ਨਾਲ ਸਮੁੱਚੀ ਜਿਹੜੀ ਹੈ ਸਾਰੀ ਜਿਹੜੀ ਬਾਣੀ ਨੂੰ ਇੱਕ ਸ਼ਕਲ ਦਿੱਤੀ ਹੈ ਔਰ ਤਰਤੀਬ ਦਿੱਤੀ ਹੈ, ਉਹ ਆਪਣੇ ਆਪ ਵਿੱਚ ਇੱਕ ਨਿਆਰਾਪਨ ਹੈ। ਕਿਸੇ ਵੀ ਧਰਮ ਗ੍ਰੰਥ ਵਿੱਚ ਇਸ ਤਰ੍ਹਾਂ ਦੀ ਤਰਤੀਬ ਨਜ਼ਰ ਨਹੀਂ ਆਉਂਦੀ। ਪਹਿਲੇ ਤੇ ਇੰਨੀ ਡਾਈਵਰਸਿਟੀ ਨਹੀਂ ਹੈ, ਇੰਨਾ ਨਿਆਰਾਪਨ ਇਹੀ ਹੈ ਕਿ ਇੰਨੀਆਂ ਤਰ੍ਹਾਂ ਦੀਆਂ ਕਾਵਿ ਰਚਨਾਵਾਂ, ਇੰਨੇ ਤਰ੍ਹਾਂ ਦੇ ਕਾਵਿ ਛੰਦ, ਠੀਕ ਹੈ ਨੀ? ਜਦੋਂ ਅਸੀਂ ਛੰਦ ਦੇਖਦੇ ਹਾਂ, ਜਦੋਂ ਅਸੀਂ ਦੇਖਦੇ ਹਾਂ ਕਿ ਪਦੇ ਜਿਹੜੇ ਨੇ, ਦੋ ਪਦੇ, ਦੁਪਦੇ, ਚੌਪਦੇ, ਅਸ਼ਟਪਦੀਆਂ ਔਰ ਸੋਹਲੇ, 16 ਪਦਾਂ ਦੇ ਪਦੇ, ਔਰ ਕਰੀਏ ਦੇਖਦੇ ਹਾਂ ਕਿ ਸਾਡੀਆਂ ਜਿਹੜੀ ਵਾਰਾਂ ਨੇ, ਵਾਰਾਂ ਦੇ ਵਿੱਚ ਸ਼ਲੋਕ, ਉਹ ਮਤਲਬ ਹਰ ਤਰ੍ਹਾਂ ਦੀ ਜਿਹੜੀ ਡਾਈਵਰਸਿਟੀ ਹੈ ਨਾ ਕਾਵਿ ਰਚਨਾਵਾਂ ਦੀ, ਉਹ ਸਾਰੀ ਗੁਰੂ ਗ੍ਰੰਥ ਸਾਹਿਬ ਦੇਖਣ ਨੂੰ ਮਿਲਦੀ ਹੈ। ਔਰ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਉਹਨੂੰ ਤਰਤੀਬ ਜਿਹੜੀ, ਇਹ ਗੁਰੂ ਅਰਜਨ ਦੇਵ ਜੀ ਦੀ ਸੰਪਾਦਨਾ ਦਾ ਕਮਾਲ ਹੈ। ਜਿਸ ਤਰੀਕੇ ਨਾਲ ਉਹਨਾਂ ਨੇ ਕੀਤਾ ਹੈ, ਉਹਨਾਂ ਨੇ ਤਰਤੀਬ ਦੇਣ ਵੇਲੇ ਇਹ ਧਿਆਨ ਰੱਖਿਆ ਕਿ ਰਾਗਾਂ ਦੀ ਤਰਤੀਬ, ਕਾਵਿ ਰਚਨਾਵਾਂ ਦੀ ਤਰਤੀਬ ਔਰ ਰਚਨਹਾਰਿਆਂ ਦੀ ਤਰਤੀਬ, ਸਭ ਨੂੰ ਉਹਨਾਂ ਨੇ ਬੜੇ ਸਿਸਟਮੈਟਿਕ ਢੰਗ ਨਾਲ ਜਿਹੜਾ ਹੈ ਤਰਤੀਬ ਦਿੱਤੀ ਹੈ। ਸਭ ਤੋਂ ਪਹਿਲੇ ਤੇ ਅਸੀਂ ਦੇਖਦੇ ਹਾਂ ਕਿ ਉਹਨਾਂ ਨੇ ਕੁਝ ਬਾਣੀਆਂ ਰੱਖੀਆਂ ਨੇ ਜਿਹੜੀਆਂ ਕਿ ਰਾਗਾਂ ਤੋਂ ਬਿਨਾਂ ਸਨ, ਫਿਰ ਰਾਗਾਂ, ਰਾਗਾਂ ਤੋਂ ਬਾਅਦ ਫਿਰ ਆਖਿਰ ਦੇ ਵਿੱਚ ਆ ਕੇ ਜਿੱਥੇ ਸ਼ਲੋਕ ਨੇ ਸਾਰੇ ਇਕੱਠੇ ਕੀਤੇ ਨੇ ਔਰ ਇਹ ਸਾਰੀ ਉਹਨਾਂ ਨੇ ਬੜੀ ਖੂਬਸੂਰਤ ਢੰਗ ਨਾਲ ਜਿਹੜੀ ਤਰਤੀਬ ਦਿੱਤੀ ਹੋਈ ਹੈ। ਔਰ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਜਿਹੜੀ ਇਹ ਸੰਪਾਦਨਾ ਹੈ ਜੋ ਉਹਨਾਂ ਨੇ ਕੀਤੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਉਸ ਵੇਲੇ ਕੀਤੀ ਹੈ ਜਦ ਨਾ ਕੰਪਿਊਟਰ ਸੀ, ਨਾ ਕੋਈ ਸਾਡੇ ਕੋਲ ਐਡਿਟ ਕਰਨ ਲਈ ਕੋਈ ਚੀਜ਼ਾਂ ਸੀ, ਪਰ ਉਹਨਾਂ ਨੇ ਕਿਸ ਤਰ੍ਹਾਂ ਸਾਰੀ ਦੀ ਸਾਰੀ ਬਾਣੀ ਨੂੰ ਇੱਕ ਨੰਬਰਵਾਰ ਤਰਤੀਬ ਦਿੱਤੀ ਹੈ। ਜੋ ਨੰਬਰਾਂ ਦੀ ਤਰਤੀਬ ਹੈ, ਉਹ ਵੀ ਇੱਕ ਆਪਣੇ ਆਪ 'ਚ ਅਨੋਖੀ ਹੈ। ਉਹਨਾਂ ਨੇ ਹਰ ਸ਼ਬਦ ਨੂੰ ਨੰਬਰ ਦਿੱਤਾ ਹੈ।
ਉਹਨਾਂ ਨੇ ਕੀ ਕੀਤਾ ਕਿ ਜਿਸ ਵੇਲੇ ਜਿਹੜੇ ਵੀ ਗੁਰੂ ਸਾਹਿਬ ਦੇ ਸ਼ਬਦ ਨੇ, ਉਹਨੂੰ ਆਪਣਾ ਨੰਬਰ ਦਿੱਤਾ, ਔਰ ਜਿਹੜੇ ਟੋਟਲ ਸ਼ਬਦ ਨੇ ਉਸ ਰਾਗ ਦੇ, ਉਹਨਾਂ ਨੂੰ ਵੀ ਸ਼ਬਦ ਨੰਬਰ ਦਿੱਤਾ। ਇਹਦਾ ਮੇਨ ਕਾਰਨ ਇਹ ਸੀ ਕਿ ਗੁਰੂ ਸਾਹਿਬ ਚਾਹੁੰਦੇ ਸੀ ਕਿ ਜਿਹੜੀ ਬਾਣੀ ਹੈ, ਉਹਦੇ ਵਿੱਚ ਛੇੜਛਾੜ ਨਾ ਹੋਵੇ। ਹੁਣ ਅਸੀਂ ਉਹਦੇ ਵਿੱਚ ਕੋਈ ਛੇੜਛਾੜ ਨਹੀਂ ਕਰ ਸਕਦੇ, ਕਿਉਂਕਿ ਜਿੱਦਾਂ ਉਹਨਾਂ ਨੇ ਤਰਤੀਬ ਦਿੱਤੀ ਹੋਈ ਹੈ, ਨੰਬਰ ਪਏ ਹੋਏ ਨੇ, ਸਾਨੂੰ ਪਤਾ ਸੀ ਉਸ ਤਰਤੀਬ ਨਾਲ ਹੀ ਉਹਨੂੰ ਉਹਦਾ ਪਾਠ ਕਰਦੇ ਹਾਂ। ਔਰ ਜਦੋਂ ਕਿਸੇ ਵੇਲੇ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਇਹ ਤਰਤੀਬ ਜਿਹੜੀ ਹੈ, ਸਾਡਾ ਸਾਰਾ ਜਿਹੜਾ ਉਹਨਾਂ ਨੇ ਐਡੀਟਿੰਗ ਜਿਹੜੀ ਕੀਤੀ ਹੈ, ਔਰ ਜਿੱਥੇ ਉਹਨਾਂ ਨੇ ਸ਼ੁੱਧ ਕੀਤਾ, ਉਹਨਾਂ ਨੇ ਲਿਖਿਆ ਸ਼ੁੱਧ, ਜਿੱਥੇ ਉਹਨਾਂ ਨੇ ਸ਼ੁੱਧ ਕੀਜੈ, ਡਾਇਰੈਕਸ਼ਨ ਦਿੱਤੀ ਹੈ, ਉਹਨਾਂ ਨੇ ਲਿਖਿਆ ਸ਼ੁੱਧ ਕੀਜੈ। ਤਾਂ ਭਾਈ ਗੁਰਦਾਸ ਜੀ ਨੇ ਸ਼ੁੱਧ ਕੀਤਾ ਹੋਏਗਾ, ਡਾਇਰੈਕਸ਼ਨ ਦਿੱਤੀ ਹੋਏਗੀ। ਤਾਂ ਉਹਨਾਂ ਨੇ ਮਤਲਬ ਇਸ ਗੱਲਾਂ ਨੂੰ, ਸਾਰੀਆਂ ਗੱਲਾਂ ਬੜਾ ਧਿਆਨ ਰੱਖਦੇ ਹੋਏ ਇਹ ਗ੍ਰੰਥ ਦੀ ਸਥਾਪਨਾ ਕੀਤੀ ਹੈ। ਇਹ ਗ੍ਰੰਥ ਆਪਣੇ ਆਪ ਦੇ ਵਿੱਚ ਵਾਕਈ ਇੱਕ ਅਨੋਖਾ ਗ੍ਰੰਥ ਬਣ ਗਿਆ ਹੈ। ਔਰ ਕਿਉਂਕਿ ਹੋਰ ਕਿਸੇ ਗ੍ਰੰਥ ਨੂੰ ਤੇ ਸੰਪਾਦਨ ਕਰਦਾ ਕੋਈ ਸਵਾਲ ਹੀ ਨਹੀਂ ਸੀ ਪੈਦਾ ਹੁੰਦਾ, ਕਿਉਂਕਿ ਹੋਰ ਕਿਸੇ ਕਵੀਆਂ ਦੀ ਜਾਂ ਕਿਸੇ ਜਿਹੜੇ ਸੰਤ ਮਹਾਤਮਾ ਸੀ, ਉਹਨਾਂ ਦੀ ਬਾਣੀ ਨਹੀਂ ਸੀ ਉੱਥੇ। ਇੱਥੇ ਬਹੁਤ ਸਾਰੇ ਸੰਤਾਂ ਦੀ, ਮਹਾਤਮਾ ਦੀ ਬਾਣੀ ਹੈ, ਇੱਥੇ ਬਹੁਤ ਸਾਰੇ ਜਿਹੜੇ ਰਚਨਹਾਰੇ ਹਨ। ਇਸ ਕਰਕੇ ਸਾਰਿਆਂ ਨੂੰ ਤਰਤੀਬ ਦੇਣੀ, ਨੰਬਰਵਾਰ ਦੇਣੀ ਔਰ ਸਾਰੇ ਸ਼ਬਦਾਂ ਦੀ ਤਰਤੀਬ ਦੇਣੀ ਔਰ ਸਾਰੇ ਜਿਹੜੇ ਕਾਵਿ ਰਚਨਾਵਾਂ ਦੀ ਤਰਤੀਬ ਦੇਣੀ। ਕਿਤੇ ਮਤਲਬ ਹਰ ਤਰ੍ਹਾਂ ਦੇ, ਦੇਖੋ ਜਿਹੜੇ ਸਾਡੇ ਫੋਕ ਸੌਂਗ ਸਨ, ਉਹਨਾਂ ਉੱਤੇ ਰਚਨਾਵਾਂ ਵੀ ਹਨ ਇੱਥੇ। ਇੱਥੇ ਜਿਹੜੇ ਆਪਣਾ ਘੋੜੀਆਂ ਹਨ, ਇੱਥੇ ਅਲਾਹੁਣੀਆਂ ਹਨ, ਹਰ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਇੱਥੇ ਗੁਰੂ ਗ੍ਰੰਥ ਸਾਹਿਬ ਵਿੱਚ ਹਨ। ਔਰ ਗੁਰੂ ਗ੍ਰੰਥ ਸਾਹਿਬ ਇੱਕ ਭੰਡਾਰ ਹੈ, ਖਜ਼ਾਨਾ ਹੈ ਪੂਰਾ, ਇੱਕ ਕਾਵਿ ਰਚਨਾਵਾਂ ਦਾ, ਇੱਕ ਕਾਵਿ ਦਾ, ਇੱਕ ਕਾਵਿ ਗ੍ਰੰਥ ਹੈ, ਇੱਕ ਐਸੀਆਂ ਰਚਨਾਵਾਂ ਜੋ ਕਿ ਉਸ ਵੇਲੇ ਦੀ ਅਧਿਆਤਮਕਤਾ ਨੂੰ ਸਭ ਤੋਂ ਪ੍ਰਮੁੱਖ ਰੂਪ ਦੇ ਵਿੱਚ ਦੇਸ਼ ਦੀ ਜਿਹੜੀ ਪ੍ਰਮੁੱਖ ਅਧਿਆਤਮਕ ਸੀ, ਉਹ ਸਾਰਿਆਂ ਨੂੰ ਉਹਨਾਂ ਨੇ ਇਕੱਠਾ ਕਰਕੇ ਇੱਕ ਐਸਾ ਗ੍ਰੰਥ ਬਣਾਇਆ ਜੋ ਸਭ ਦਾ ਸਾਂਝਾ ਗ੍ਰੰਥ ਬਣ ਗਿਆ। ਇਹ ਵਾਕਈ ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਹੋ ਜਿਹਾ ਗ੍ਰੰਥ ਤਿਆਰ ਕੀਤਾ ਹੈ, ਜਿਹਦੇ ਵਿੱਚ ਉਹਨਾਂ ਨੇ ਸੰਪਾਦਨ ਜਦੋਂ ਜ਼ਰੀਆ ਕੀਤਾ ਹੀ ਬੜੇ ਬੜੇ ਹੀ ਸਾਇੰਟੀਫਿਕ ਵੇ, ਬੜੇ ਹੀ ਵਿਗਿਆਨਕ ਢੰਗ ਨਾਲ ਉਹਨਾਂ ਨੇ ਬੜੀ ਤਰਤੀਬ ਦਿੱਤੀ ਹੈ ਹਰ ਬਾਣੀ ਨੂੰ, ਹਰ ਰਚਨਹਾਰੇ ਨੂੰ, ਹਰ ਕਾਵਿ ਰਚਨਾ ਨੂੰ, ਹਰ ਛੰਦ ਨੂੰ। ਮਤਲਬ ਜਿਸ ਤਰ੍ਹਾਂ ਕਿ ਉਹਨਾਂ ਨੇ ਦੇਖਿਆ ਕਿ ਜਿਸ ਤਰ੍ਹਾਂ ਦੀ ਪੌੜੀ ਹੈ, ਛੰਦ ਹੈ, ਸਭ ਚੀਜ਼ਾਂ ਦੀ ਉਹਨੇ ਤਰਤੀਬ ਬਣਾਈ, ਜੋ ਕਿ ਸਾਨੂੰ ਬਹੁਤ ਹੀ ਵਿਗਿਆਨਕ ਢੰਗ ਨਾਲ ਉਹਨਾਂ ਨੇ ਦਿੱਤੀ ਹੈ ਔਰ ਐਸਾ ਗ੍ਰੰਥ ਤਿਆਰ ਕਰ ਦਿੱਤਾ ਹੈ ਜਿਸ ਤੇ ਸਾਨੂੰ ਸਾਰਿਆਂ ਨੂੰ ਮਾਣ ਹੋਣਾ ਚਾਹੀਦਾ ਹੈ। ਤਾਂ ਮੈਂ ਸੋਚਦਾ ਕਿ ਅਗਰ ਅਸੀਂ ਸਾਰੇ ਇਸ ਨੂੰ ਲੋਕਾਂ ਤੱਕ ਪਹੁੰਚਾਈਏ, ਲੋਕਾਂ ਨੂੰ ਦੱਸੀਏ ਕਿ ਕੀ ਨਿਆਰਾਪਣ ਹੈ ਇਸ ਗ੍ਰੰਥ ਵਿੱਚ ਔਰ ਕੀ ਨਿਆਰਾਪਣ ਹੈ ਇਸ ਧਰਮ ਵਿੱਚ, ਤੇ ਤੁਸੀਂ ਸਾਰੇ ਮੇਰੇ ਸਾਂਝੀਵਾਲ ਬਣੋਗੇ। ਮੈਂ ਇਸ ਲਈ ਧੰਨਵਾਦੀ ਰਹਾਂਗਾ। ਤੋ ਪੋਸਟਾਂ ਨੂੰ ਲਾਈਕ ਕਰਦੇ ਰਹਿਣਾ, ਸਬਸਕ੍ਰਾਈਬ ਕਰਨਾ ਜ਼ਰੂਰ, Uniqueness of Sikhism। ਮੈਂ ਧੰਨਵਾਦੀ ਹੋਵਾਂਗਾ। ਮੈਂ ਆਪ ਜੀ ਨੂੰ ਅਗਲੇ ਪੋਸਟਾਂ 'ਚ ਮਿਲਦਾ ਰਹਾਂਗਾ, ਕਿਉਂਕਿ ਸਿੱਖ ਧਰਮ ਬਾਰੇ ਮੈਂ ਹੋਰ ਬਹੁਤ ਸਾਰੀ ਗੱਲਾਂ ਕਰਨੀਆਂ ਹਨ। ਤੋ ਗੁਰੂ ਗ੍ਰੰਥ ਸਾਹਿਬ ਬਾਰੇ ਮੈਂ ਇਹ ਤੋਂ ਉੱਤੇ ਹੋਰ ਕੁਝ ਕਹਿ ਨਹੀਂ ਸਕਦਾ, ਮੇਰੇ ਕੋਲ ਸ਼ਬਦ ਹੀ ਨਹੀਂ ਹਨ ਕਿ ਉਹਦੇ ਨਿਆਰੇਪਨ ਦੀ ਹੋਰ ਮੈਂ ਗੱਲ ਕਰ ਸਕਾਂ। ਤੋ ਆਪ ਜੀ ਮੈਨੂੰ ਇਜਾਜ਼ਤ ਦਿਓ, ਫਿਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।